DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜ਼ਿਲ੍ਹੇ ਦੀ। ਜ਼ਿਲ੍ਹੇ ਦੇ ਵਿੱਚੋਂ ਗੱਲ ਕਰਾਂਗੇ ਪਿੰਡ JABBOWAL ਦੀ। ਪਿੰਡ JABBOWAL ਦੇ ਵਿੱਚ ਅੱਜ ਬੜਾ ਖੁਸ਼ੀ ਦਾ ਮਾਹੌਲ ਜਿਹੜਾ ਹੈਗਾ ਆ ਉਹ ਬਣਿਆ ਹੋਇਆ, ਕਿਉਂਕਿ ਕਾਰਨ ਹੈ ਕਿ ਅੱਠਵੀਂ ਜਮਾਤ ਦਾ ਰਿਜ਼ਲਟ ਆਉਂਦਿਆਂ ਸਾਰ ਹੀ ਜਦੋਂ ਪਤਾ ਲੱਗਿਆ ਕੇਂਜਲ ਭੁੱਟਾ ਜੀ ਨੂੰ, ਕੇਂਜਲ ਭੁੱਟਾ ਜੀ ਨੇ ਛੇ ਸੌ ਦੇ ਵਿੱਚੋਂ ਪੰਜ ਸੌ ਇਕਾਨਵੇਂ ਨੰਬਰ ਲੈ ਕੇ ਪਿੰਡ JABBOWAL ਦੇ ਸਰਕਾਰੀ ਮਿਡਲ ਸਕੂਲ ਦਾ ਨਾਮ ਰੋਸ਼ਨ ਕੀਤਾ ਹੈਗਾ ਆ। ਬਹੁਤ ਹੀ ਵੱਡੀਆਂ ਜਾਣਕਾਰੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਕਰਵਾਉਣ ਜਾ ਰਹੇ ਹਾਂ। ਪਿੰਡ JABBOWAL ਦੇ ਕੇਂਜਲ ਭੁੱਟਾ ਜੀ, ਜਿਹਨੇ ਅੱਠਵੀਂ ਦੇ ਰਿਜ਼ਲਟ ਦੇ ਵਿੱਚੋਂ ਛੇ ਸੌ ਦੇ ਵਿੱਚੋਂ ਪੰਜ ਸੌ ਇਕਾਨਵੇਂ ਨੰਬਰ ਲੈ ਕੇ ਪਿੰਡ JABBOWAL ਦਾ ਨਾਮ ਰੋਸ਼ਨ ਕੀਤਾ, ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਵਿਸ਼ੇਸ਼ ਧੰਨਵਾਦ ਕਰਨ ਪਿੰਡ JABBOWAL ਦੇ ਵਿੱਚ ਭੀਮ ਰਾਓ ਡਾਕਟਰ ਅੰਬੇਦਕਰ ਸਾਹਿਬ ਜੀ ਦਾ ਧੰਨਵਾਦ ਕਰਨ ਦੇ ਲਈ ਵਿਸ਼ੇਸ਼ ਤੌਰ ਤੇ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬੇਟਾ?
ਕੇਂਜਲ ਭੁੱਟਾ।
ਅੱਜ ਜਿਹੜੇ ਅੱਠਵੀਂ ਜਮਾਤ ਦੇ ਵਿੱਚੋਂ ਪੰਜ ਸੌ ਇਕਾਨਵੇਂ ਨੰਬਰ ਆਏ ਆ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ?
ਬਹੁਤ ਜ਼ਿਆਦਾ ਖੁਸ਼ੀ।
ਜੀ ਜੀ, ਕਦੋਂ ਪਤਾ ਲੱਗਿਆ ਕਿ ਜਦੋਂ ਕਿ ਤੁਹਾਨੂੰ ਇਹ ਜਿਹੜੇ ਨੰਬਰ ਆ ਆਏ ਹੈਗੇ ਆ, ਕਿੱਥੋਂ ਪਤਾ ਲੱਗਿਆ ਫਿਰ?
ਸਾ ਮੈਨੂੰ ਮੇਰੀ ਮੈਡਮ ਨੇ ਫੋਨ ਕੀਤਾ।
ਕੀ ਨਾਮ ਮੈਡਮ ਦਾ ਜੀ?
ਸਤਿੰਦਰਜੀਤ ਕੌਰ।
ਤੇ ਜਦੋਂ ਮੈਡਮ ਦਾ ਫੋਨ ਆਇਆ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਆ?
ਬਹੁਤ ਜ਼ਿਆਦਾ।
ਜੀ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਪੜ੍ਹਾਈ ਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਆ?
ਉਹ ਸਾ ਉਹਨਾਂ ਸਾਰਿਆਂ ਨੂੰ ਪੜ੍ਹਨਾ ਚਾਹੀਦਾ ਵਾ।
ਜੀ ਸ਼ੁਕਰੀਆ। ਮਾਤਾ ਜੀ, ਕੀ ਨਾਂ ਜੀ ਆਪਣਾ?
ਸੁਰਿੰਦਰ ਕੌਰ।
ਮਾਤਾ ਜੀ, ਕਿੰਨੀ ਕੁ ਖੁਸ਼ੀ ਹੋਈ ਆ ਕਿ ਜਦੋਂ ਇੱਕ ਪੋਤੀ ਨੇ ਵੱਡੇ ਨੰਬਰ ਲਏ ਹੈਗੇ ਆ?
ਬਹੁਤ ਹੱਦ ਤੋਂ ਵੱਧ, ਹੱਦ ਤੋਂ ਵੱਧ, ਹਾਂ ਹਾਂਜੀ।
ਜੀ ਜੀ ਸ਼ੁਕਰੀਆ। ਜੀ ਜੀ ਸ਼ੁਕਰੀਆ। ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਂ ਹੈਗਾ ਸੁਨੀਤਾ ਰਾਣੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਹੈ ਕਿ ਅੱਜ ਬੱਚੇ ਨੇ ਬਹੁਤ ਵੱਡੇ ਨੰਬਰ ਲਏ ਹੈਗੇ ਆ?
ਹਾਂਜੀ, ਇਹ ਤਾਂ ਮੇਰੇ ਤੋਂ ਸਾਂਭੀ ਵੀ ਨਹੀਂ ਜਾਂਦੀ, ਇੰਨੀ ਖੁਸ਼ੀ ਹੋਈ ਆ।
ਕਿਉਂਕਿ ਛੇ ਸੌ ਦੇ ਵਿੱਚੋਂ ਪੰਜ ਸੌ ਇਕਾਨਵੇਂ ਨੰਬਰ ਲੈ ਕੇ ਲੈਣੇ, ਉਹ ਵੀ ਪਿੰਡ ਦੇ ਸਰਕਾਰੀ ਸਕੂਲ ਦਾ ਨਾਮ ਰੋਸ਼ਨ ਕੀਤਾ ਹੈਗਾ, ਕਿਸ ਤਰ੍ਹਾਂ ਲੱਗਦਾ ਜੀ?
ਹਾਂਜੀ, ਪ੍ਰਾਪਤ ਕੀਤੇ, ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਆ, ਹਾਂਜੀ।
ਜੀ
ਤਾਂ ਬਾਕੀ ਮੈਡਮਾਂ ਦਾ ਵੀ ਬਹੁਤ ਧੰਨਵਾਦ, ਹਾਂਜੀ, ਜਿਨੀ ਇੰਨਾ, ਹਾਂਜੀ, ਉਹਨਾਂ ਦਾ ਬਹੁਤਾ ਬਹੁਤਾ ਸ਼ੁਕਰੀਆ, ਹਾਂਜੀ।
ਜੀ, ਕਿੱਥੇ ਇਹਨਾਂ ਦੇ ਡੈਡੀ ਅੱਜ ਕੱਲ੍ਹ ਕਿੱਥੇ ਆ ਜੀ?
ਹਾਂਜੀ, ਉਹ ਆਪਣੇ ਬਹਿਰੀਨ ਆ, ਹਾਂਜੀ।
ਉਹਨਾਂ ਨੂੰ ਮੈਸੇਜ ਦੇ ਦਿੱਤਾ ਜੀ?
ਹਾਂਜੀ, ਦੇਤਾ, ਉਹਨਾਂ ਤੋਂ ਵੀ ਖੁਸ਼ੀ ਸਾਂਭੀ ਜਾਂਦੀ, ਹਾਂਜੀ।
ਅੱਛਾ, ਵੱਡੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ, ਵੱਡੀਆਂ ਰੌਣਕਾਂ ਜਿਹੜੀਆਂ ਹੈਗੀਆਂ ਆ।
ਹਾਂਜੀ ਹਾਂਜੀ, ਚਲੋ ਅਸੀਂ ਇਹੀ ਕਹਿੰਦੇ ਹਾਂ ਮਾਲਕ ਸਭ ਦੀਆਂ ਧੀਆਂ ਦੇ ਇੱਦਾਂ ਹੀ ਖੁਸ਼ੀਆਂ ਲਿਆਉਣ, ਹਾਂਜੀ।
ਜੀ
ਜਿੱਦਾਂ ਅੱਜ ਸਾਡਾ ਬੱਚਾ ਆਇਆ, ਇੱਦਾਂ ਹੀ ਮਾਲਕ ਸਭ ਦੇ ਇੱਦਾਂ ਹੀ ਲਿਆਉਣ, ਹਾਂਜੀ ਹਾਂਜੀ।
ਜੀ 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 ਜੀ। ਬੱਚੇ, ਕਿੰਨਾ ਕੁ ਮਨ ਖੁਸ਼ ਅੱਜ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਜੀ ਅੱਜ?
ਬਹੁਤ ਜ਼ਿਆਦਾ।
ਜੀ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਜੀ ਜੀ, ਕਿੱਦਾਂ ਲੱਗਦਾ ਜੀ ਅੱਜ ਦਾ ਮਾਹੌਲ
ਹਾਂਜੀ।
ਹਾਂਜੀ ਬਹੁਤ
ਜਿਹੜਾ?
ਹਾਂਜੀ।
ਹਾਂਜੀ ਬਹੁਤ ਵਧੀਆ ਲੱਗਾ, ਬਹੁਤ ਖੁਸ਼ੀ ਮਹਿਸੂਸ ਹੋਈ।
ਕਿਉਂਕਿ ਘਰ ਦੇ ਵਿੱਚ ਬੜਾ ਚਾਅ ਵਾਲਾ ਮਾਹੌਲ ਬਣ ਜਾਂਦਾ ਹੈਗਾ, ਇੱਕ ਬੱਚੇ ਦੀ ਮੈਰਿਟ ਲਿਸਟ ਦੇ ਵਿੱਚ ਆਉਣਾ ਹੈਗਾ ਆ,
ਹਾਂਜੀ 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 ਹਾਂਜੀ
ਹਾਂਜੀ।
ਪਿੰਡ ਦਾ ਨਾਮ ਵੀ ਰੋਸ਼ਨ ਹੁੰਦਾ।
ਹਾਂਜੀ ਹਾਂਜੀ ਬਹੁਤ ਖੁਸ਼ੀ ਹੋਈ ਜੀ ਸਾਨੂੰ।
ਹਾਂਜੀ ਹਾਂਜੀ ਬਹੁਤ ਬਹੁਤ।
ਬਹੁਤ ਹੀ ਵੱਡੀਆਂ ਮੱਲਾਂ ਮਾਰੀਆਂ ਬੱਚਿਆਂ ਨੇ, ਬੇਟੀ ਨੇ ਬਹੁਤ ਹੀ ਵਧੀਆ ਨਾਮ ਕਮਾ ਕੇ ਦਿਖਾਇਆ, ਮਾਂ-ਬਾਪ ਦਾ ਵੀ ਨਾਮ ਰੋਸ਼ਨ ਕੀਤਾ। ਪਿੰਡ ਮੱਲਪੁਰ ਅੜਕਾਂ ਦਾ ਵੀ ਨਾਮ ਰੋਸ਼ਨ ਕੀਤਾ ਹੈਗਾ ਕਿ ਦੀਪਿਕਾ ਸਹਿਜਲ ਨੇ ਬਹੁਤ ਵੱਡੀ ਮੱਲ ਮਾਰੀ ਹੈ। ਜੇ ਨੰਬਰਾਂ ਦੀ ਗੱਲ ਕੀਤੀ ਜਾਵੇ, ਛੇ ਸੌ ਅੰਕਾਂ ਦੇ ਵਿੱਚੋਂ ਪੰਜ ਸੌ ਤਰਾਨਵੇਂ ਨੰਬਰ ਲੈ ਕੇ ਵੱਡੀਆਂ ਅੰਕਾਂ ਦੀਆਂ ਜਿੱਤਾਂ ਪ੍ਰਾਪਤ ਕੀਤੀਆਂ ਹੈ। ਇੱਥੋਂ ਉਹਨਾਂ ਦੇ ਟੀਚਰ ਸਹਿਬਾਨ ਵੀ ਆਏ ਹੋਏ ਨੇ। ਪਹਿਲਾਂ ਟੀਚਰ ਸਹਿਬਾਨ ਦੇ ਨਾਲ ਹੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਵਾਂਗੇ ਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ ਬੱਚੇ ਦਾ ਸਪੈਸ਼ਲ ਜਿਹੜਾ ਮੂੰਹ ਆ ਉਹ ਮਿੱਠਾ ਕਰਵਾਇਆ ਜਾ ਰਿਹਾ ਹੈਗਾ ਆ। ਇਹ ਖੁਸ਼ੀ ਦੀਆਂ ਗੱਲਾਂ ਹੁੰਦੀਆਂ, ਖੁਸ਼ੀ ਦੇ ਮਾਹੌਲ ਹੁੰਦੇ ਆ ਕਿ ਬੇਟੀਆਂ ਨੇ ਬਹੁਤ ਵੱਡੀਆਂ ਮੱਲਾਂ ਮਾਰ ਕੇ ਦਿਖਾਈਆਂ ਹੈਗੀਆਂ। ਪਰਿਵਾਰ ਦੇ ਵਿੱਚ ਬਹੁਤ ਹੀ ਖੁਸ਼ੀ ਵਾਲਾ ਤੇ ਵੱਡਾ ਜਿਹੜਾ ਮਾਹੌਲ ਹੈਗਾ ਆ ਉਹ ਸਪੈਸ਼ਲ ਤੌਰ ਤੇ ਪਾਇਆ ਜਾ ਰਿਹਾ। ਖੁਸ਼ੀ ਦੀ ਗੱਲ ਕਰਾਂਗੇ, ਖੁਸ਼ੀ ਦੇਖਣ ਨੂੰ ਵਿਸ਼ੇਸ਼ ਤੌਰ ਤੇ ਮਿਲਦੀ ਹੈ। ਪੂਰਾ ਪਰਿਵਾਰ ਜਿਹੜਾ ਹੈਗਾ ਆ ਉਹ ਅੱਜ ਇੱਥੇ ਇਕੱਠਾ ਹੋਇਆ ਹੈਗਾ। ਮੁਹੱਲੇ ਵਾਸੀ ਵੀ ਸਪੈਸ਼ਲ ਵਿਸ਼ੇਸ਼ ਤੌਰ ਤੇ ਵਧਾਈਆਂ ਦੇਣ ਦੇ ਲਈ ਬੱਚੇ ਦੀਪਿਕਾ ਜੀ ਨੂੰ ਪਹੁੰਚ ਰਹੇ ਹਨ। ਬਹੁਤ ਬਹੁਤ ਧੰਨਵਾਦ। ਟੀਚਰਾਂ ਦੇ ਨਾਲ ਵੀ ਮੁਲਾਕਾਤਾਂ ਕਰਾਵਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮਲਪੁਰ ਅੜਕਾਂ ਦੇ ਟੀਚਰ ਹੈ ਤੇ ਮਲਪੁਰ ਅੜਕਾਂ ਦਾ ਬੱਚਾ ਆ, ਬਹੁਤ ਵੱਡੇ ਨੰਬਰ ਪਿੰਡਾਂ ਨੂੰ ਖਿੱਚ ਕੇ ਲੈ ਕੇ ਆਣੇ, ਇਹ ਵੀ ਬੜਾ ਵੱਡਾ ਜਿਹੜਾ ਸਤਿਕਾਰ ਦਾ ਤੇ ਮਾਣ ਦਾ ਰੁਤਬਾ ਜਿਹੜਾ ਹੈਗਾ ਆ ਉਹ ਸਾਹਮਣੇ ਆਇਆ ਹੈਗਾ। ਕੀ ਨਾਮ ਸੀ ਆਪਣਾ?
ਅਮਰਜੋਤੀ ਜੀ।
ਕਿਹੜੇ ਸਕੂਲ ਦੀ ਬੱਚੀ ਸੀ ਜੀ?
ਮਾਊਂਟ ਸ਼ਿਵਾਲਿਕ ਪਬਲਿਕ ਸਕੂਲ ਭੀਨ ਤੋਂ।
ਭੀਣ ਦੇ ਵਿੱਚ ਬੱਚਾ ਪੜ੍ਹਦਾ ਸੀਗਾ।
ਜੀ ਹਾਂਜੀ।
ਤੇ ਕਿੰਨੇ ਨੰਬਰ ਜਿਹੜੇ ਜਿੱਤ ਪ੍ਰਾਪਤ ਕੀਤੀ ਹੈ ਜੀ?
ਪੰਜ ਸੌ ਤਰਿਆਨਵੇਂ ਨੰਬਰ ਹੈ ਜੀ ਆਊਟ ਆਫ ਛੇ ਸੌ ਚੋਂ। ਹਾਂਜੀ ਹਾਂਜੀ ਸੱਤਵਾਂ ਰੈਂਕ ਇਹਦਾ ਪੰਜਾਬ ਵਿੱਚ ਆ ਅਤੇ ਜ ਜੀ ਅਤੇ ਫਸਟ ਰੈਂਕ ਇਹਦਾ ਹੈਗਾ ਜ਼ਿਲ੍ਹੇ ਵਿੱਚ।
ਜੀ ਜੀ ਛੇ ਸੌ ਦੇ ਵਿੱਚੋਂ ਪੰਜ ਸੌ, ਪੰਜਾਬ ਲੈਵਲ ਦੀ ਜੇ ਗੱਲ ਕੀਤੀ ਜਾਵੇ, ਕਿਉਂਕਿ ਟੀਚਰਾਂ ਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਕਿ ਉਹਨਾਂ ਦਾ ਜਿਹੜਾ ਬੱਚਾ ਪੜ੍ਹਾਇਆ ਹੋਇਆ ਜਿਹੜਾ ਬੱਚਾ ਹੈਗਾ,
ਜੀ ਸਾਨੂੰ ਤਾਂ ਜਦੋਂ ਪਤਾ ਲੱਗਿਆ ਅਸੀਂ ਤਾਂ ਫਟਾਫਟ ਨੱਠੇ ਆਏ। ਸਾਡੇ ਕੋਲ ਕੋਈ ਕੋਈ ਵੀ ਇੱਦਾਂ ਦਾ ਸ਼ਬਦ ਵੀ ਨਹੀਂ ਸੀਗਾ ਕਿ ਅਸੀਂ ਫਟਾਫਟ, ਬੱਚਾ ਬਹੁਤ ਜ਼ਿਆਦਾ।
ਕਿਉਂਕਿ ਇੱਕ ਸਾਲ ਦੀ ਜਿਹੜੀ ਮਿਹਨਤ ਹੈਗੀ ਹੈ ਉਹ ਟੀਚਰ ਕਰਾਉਂਦਾ ਆ।
ਹਾਂਜੀ ਜੀ ਜੀ
ਇੱਕ ਸਾਲ ਦੀ ਮਿਹਨਤ ਟੀਚਰ ਕਰਵਾਉਂਦਾ ਹੈਗਾ ਆ, ਜਦੋਂ ਉਹਦਾ ਰਿਜ਼ਲਟ ਇੱਕ ਸਾਲ ਬਾਅਦ ਦੇਖਦਾ ਤੇ ਕਿਉਂਕਿ ਟੀਚਰ ਹੀ ਬੱਚੇ ਦਾ ਗੁਰੂ ਆ ਅਸਲ ਦੇ ਵਿੱਚ।
ਜੀ ਜੀ ਟੀਚਰ ਤਾਂ ਸਭ ਨੂੰ ਇੱਕੋ ਜਿਹਾ ਪੜ੍ਹਾਉਂਦੇ ਆ, ਪਰ ਇਹ ਬੱਚਿਆਂ ਦੀ ਖੁਦ ਦੀ ਆਪਣੀ ਮਿਹਨਤ ਹੁੰਦੀ ਆ, ਉਹਨਾਂ ਦੇ ਮਾਂ ਬਾਪ ਦੀ ਜਿਹੜੀ ਆ ਬੱਚਿਆਂ ਵੱਲ ਧਿਆਨ ਹੁੰਦਾ ਆ, ਤਾਂ ਹੀ ਬੱਚੇ ਉਹ ਅੱਗੇ ਜਾਂਦੇ ਆ।
ਜੀ ਜੀ ਕਿਉਂਕਿ ਮਾਂ-ਬਾਪ ਦੀ ਵੀ ਬਹੁਤ ਵੱਡੀ ਭਗਤੀ ਹੈ, ਬੱਚੇ ਨੂੰ ਟਾਈਮ ਸਿਰ ਤਿਆਰ ਕਰਨਾ ਹੈਗਾ ਆ, ਬੱਚੇ ਦਾ ਟਿਫਨ ਤਿਆਰ ਕਰਨਾ, ਬੱਚੇ ਦੀ ਡਰੈਸ ਤਿਆਰ ਕਰਨੀ ਹੈਗੀ ਆ, ਫਿਰ ਬੱਚੇ ਨੂੰ ਖਾਸ ਕਰਕੇ ਸੰਗਤ ਤੋਂ ਵੀ ਬਚਾਉਣਾ ਹੈਗਾ ਆ।
ਬਹੁਤ ਵੱਡੀ ਮਿਹਨਤ ਆ, ਹਾਂਜੀ। ਜੀ ਜੀ। ਸੰਗਤ ਤੋਂ ਬਚਾਉਣਾ ਜੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਔਖਾ ਹੈ ਜੀ।
ਜੀ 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 ਬੇਟਾ ਕੀ ਨਾਮ ਜੀ? ਔਖਾ ਆ ਜੀ। ਬੇਟਾ ਕੀ ਨਾਮ ਜੀ ਆਪਣਾ?
ਦੀਪਿਕਾ ਸਹਿਜਲ।
ਤੁਹਾਨੂੰ ਬਹੁਤ ਬਹੁਤ DESH SEWAK ਦੇ ਵੱਲੋਂ ਵਧਾਈਆਂ ਕਿ ਅੱਜ ਬਹੁਤ ਵੱਡਾ ਜਿਹੜਾ ਹੈਗਾ ਆ ਮਲਪੁਰ ਅੜਕਾਂ ਦਾ ਮਾਣ ਵਧਾਇਆ ਹੈਗਾ ਆ।
Thank you.
ਤੇ ਬੇਟਾ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ?
ਸਰ ਬਹੁਤ ਜ਼ਿਆਦਾ।
ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਕਿਉਂਕਿ ਪੰਜ ਸੌ ਤਰਾਨਵੇਂ ਨੰਬਰ ਲੈ ਕੇ ਮਲਪੁਰ ਅੜਕਾਂ ਦਾ ਨਾਮ ਰੋਸ਼ਨ ਕਰਨਾ ਛੇ ਸੌ ਨੰਬਰਾਂ ਦੇ ਵਿੱਚੋਂ, ਉਹ ਵੀ ਇੱਕ ਲੜਕੀ ਨੇ ਜਿਹੜਾ ਇਸ ਜ਼ਿਲ੍ਹੇ ਦਾ ਨਾਮ ਵੀ ਰੋਸ਼ਨ ਕੀਤਾ, ਸ਼ਹੀਦ ਭਗਤ ਸਿੰਘ ਨਗਰ ਦਾ ਨਾਮ ਵੀ ਰੋਸ਼ਨ ਕੀਤਾ ਹੈਗਾ ਆ, ਸਕੂਲ ਦਾ ਨਾਮ ਵੀ ਰੋਸ਼ਨ ਕੀਤਾ ਹੈਗਾ ਆ। ਤੇ ਜਦੋਂ ਪਤਾ ਲੱਗਿਆ ਤੇ ਕਿੰਨਾ ਕੁ ਚਾਅ ਚੜ੍ਹ ਗਿਆ ਫਿਰ?
ਬਹੁਤ ਜ਼ਿਆਦਾ।
ਜੀ ਜੀ ਪਰਿਵਾਰਾਂ ਦੇ ਨਾਲ ਵੀ ਗੱਲਾਂ ਬਾਤਾਂ ਕਰਵਾਵਾਂਗੇ, ਉਹਨਾਂ ਦੇ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਾਵਾਂਗੇ। ਕੀ ਨਾਮ ਜੀ ਆਪਣਾ?
ਮੇਰਾ ਨਾਮ ਜਸਜੀਤ ਸੁਮਨ।
ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਜਦੋਂ ਪਤਾ ਲੱਗਿਆ?
ਹਾਂਜੀ, ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ।
ਜੀ
ਹਾਂਜੀ, ਅੱਜ ਕਹਿਣ ਨੂੰ ਸ਼ਬਦ ਹੈ ਨਹੀਂ ਗੇ ਸਾਡੇ ਕੋਲ, ਇੰਨੀ ਖੁਸ਼ੀ ਹੈ ਨਾ, ਮਨ ਭਰ ਰਿਹਾ।
ਜੀ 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 ਮਨ ਨੂੰ ਜੀ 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 ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਇਹ ਕਿੰਨਾ ਕੁ ਅੱਜ ਚਾਅ ਆ ਮਨ ਦੇ ਅੰਦਰ?
ਮੇਰੇ ਕੋਲ ਵਰਡ ਨਹੀਂ, I don't have any word to share my feelings. I am just I am over the moon because
ਜੀ ਜੀ, ਕਿਉਂਕਿ ਇੱਕ ਲੜਕੀ ਦਾ ਨੰਬਰ ਲੈਣੇ ਆ ਨਾ ਜੀ, ਉਹ ਵੀ ਵੱਡੇ ਪੱਧਰਾਂ ਦੇ ਉੱਪਰ ਹੈ ਨਾ ਜੀ, ਇਹ ਟੌਪ ਨੂੰ ਟੱਚ ਕੀਤਾ ਹੈਗਾ ਆ ਤੇ
ਹਾਂਜੀ ਹਾਂਜੀ। ਮਤਲਬ ਮੇਰੀ ਮਾਸੀ ਜੀ ਦੀ ਬੇਟੀ ਹੈ ਅਤੇ ਜਦੋਂ ਪਾਪਾ ਨੇ ਮੈਨੂੰ ਦੱਸਿਆ ਕਿ ਉਹਨਾਂ ਦਾ ਵਰਡ ਸੀਗਾ ਕਿ ਦੀਪਿਕਾ ਨੇ ਚੱਕ ਤੇ ਫੱਟੇ, ਐਂਡ ਮੈਂ ਇੱਦੀ ਉਦੋਂ ਵੀ ਰੋਈ ਲਾਈਕ।
ਵਾਹ ਜੀ ਵਾਹ ਜੀ, ਹਾਂ ਹਾਂ। ਅੱਛਾ, ਜਿਹੜੇ ਅਥਰੂ ਹੈ ਖੁਸ਼ੀ ਦੇ ਆ, ਕਿਉਂਕਿ ਇਹ ਸੁਣਿਆ ਕਰਦੇ ਸੀਗੇ ਕਿ ਸਾਡੇ ਵੀਰ ਕੈਮਰਾਮੈਨ ਜੀ ਨੂੰ ਕਹਾਂਗੇ ਕਿ ਫੇਸ ਦੇ ਉੱਪਰ ਜਿਹੜੇ ਅਥਰੂ ਹੈਗੇ ਉਹ ਬਕਾਇਦਾ ਝਲਕਦੇ ਨੇ, ਖੁਸ਼ੀ ਦੇ ਜਿਹੜੇ ਅਥਰੂ ਹੈਗੇ ਆ ਉਹ ਇਹ ਅਕਸਰ ਇਹ ਨਾ ਭੈਣਾਂ ਭੈਣਾਂ ਮਤਲਬ ਬੜਾ ਤੇ ਹੋ ਜਾਂਦਾ, ਬੜਾ ਮੋਹ ਹੋ ਜਾਂਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪਹਿਲਾਂ ਤਾਂ DESH SEWAK ਸਰਦਾਰ JAGTAR SINGH JABBOWAL ਤਾਂ ਸਾਡੇ ਨਗਰ ਪਹੁੰਚਣ ਬਹੁਤ ਧੰਨਵਾਦ, ਕਿਉਂਕਿ ਸਰ ਜੀ ਸਾਡੇ ਇਸ ਨਗਰ ਦੀ ਲੜਕੀ ਦੀਪਿਕਾ ਸਹਿਜਲ ਪੁੱਤਰੀ ਕੁੰਦਨ ਲਾਲ ਜੀ, ਨੰਤਾ ਰਾਮ ਦੀ ਪੋਤੀ, ਜੋ ਕਿ ਪੰਜਾਬ ਦੇ ਵਿੱਚੋਂ ਸੱਤਵੇਂ ਨੰਬਰ 'ਤੇ ਸ਼ਹੀਦ ਭਗਤ ਸਿੰਘ ਨਗਰ, ਜਿਹੜਾ ਕਿ ਬੜਾ ਵੱਡਾ ਮਾਣ ਦਾ, ਜਿਹਦੇ ਵਿੱਚੋਂ ਪਹਿਲੇ ਨੰਬਰ 'ਤੇ ਆਈ ਆ।
ਜੀ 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 ਜੀ
ਸੋ ਸਾਡੇ ਮਾਣ ਪਿੰਡ ਵਾਲੇ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਜੀ।
ਬਿਲਕੁਲ ਜੀ ਜੀ, ਕਿਉਂਕਿ ਜ਼ਿਲ੍ਹੇ ਦਾ ਨਾਮ ਰੋਸ਼ਨ ਹੁੰਦਾ ਹੈਗਾ ਆ, ਪਿੰਡ ਦਾ ਨਾਮ ਰੋਸ਼ਨ ਹੁੰਦਾ ਹੈਗਾ ਆ, ਮਾਂ ਬਾਪ ਦਾ ਨਾਮ ਵੀ ਰੋਸ਼ਨ ਹੁੰਦਾ, ਕਿਉਂਕਿ ਮਾਂ।
ਸਰ
ਜੀ ਜੀ ਜੀ
ਵੱਡੀ ਖੁਸ਼ੀ ਹੋਈ ਬਹੁਤ ਜ਼ਿਆਦਾ, ਕੋਈ ਸ਼ਬਦ ਨਹੀਂ ਹੈਗੇ ਕਿ ਇਸ ਬੱਚੀ ਨੇ ਇੰਨੀ ਮਿਹਨਤ ਕਰਕੇ ਪਿੰਡ ਮੱਲਪੁਰ ਦਾ ਨਾਂ ਤਾਂ ਰੋਸ਼ਨ ਕੀਤਾ ਹੀ ਕੀਤਾ ਆ, ਅਤੇ ਨਾਲ ਸ਼ਹੀਦ ਭਗਤ ਸਿੰਘ ਨਗਰ ਦਾ ਵੀ ਇਹਨਾਂ ਨੇ ਪੰਜਾਬ ਦੇ ਵਿੱਚ ਨਾਂ ਰੋਸ਼ਨ ਕੀਤਾ ਆ।
ਜੀ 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 ਜੀ, ਸ਼ੁਕਰੀਆ।
ਸੋ ਵੱਡੀ ਮਾਣ ਵਾਲੀ ਗੱਲ ਹੈ ਜੀ। ਅੱਛਾ।
ਕਿੰਨਾ ਕੁ ਮਹਿਸੂਸ ਹੁੰਦਾ ਜੀ ਅੱਜ ਖੁਸ਼ੀ ਵਾਲਾ ਮਾਹੌਲ ਹੈ?
ਬਹੁਤ ਖੁਸ਼ੀ ਹੈ ਜੀ, ਕਿਉਂ ਮੇਰੇ ਤਾਂ ਗੁਆਂਢ ਆ ਜੀ, ਮੇਰੇ ਆਪਣੇ ਬੱਚੇ ਪੋਤੀ ਆ ਲੱਗਦੀ ਆ ਜੀ।
ਜੀ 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 ਬਿਲਕੁਲ ਜੀ ਜੀ ਜੀ
ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਜੇ ਇਸ ਬੱਚੇ ਨੇ ਇੰਨਾ ਮਿਹਨਤ ਕੀਤੀ ਆ, ਜੇ ਸਾਰੇ ਬੱਚੇ ਮਿਹਨਤ ਇੱਦਾਂ ਕਰਨ, ਆਹ ਮਾਹੌਲ ਸਾਰਿਆਂ ਵਾਸਤੇ ਬਣਿਆ ਰਹੇ, ਖੁਸ਼ੀ ਦਾ ਮਾਹੌਲ ਬਣਿਆ ਰਹੇ।
ਜੀ ਜੀ ਸ਼ੁਕਰੀਆ। ਕੀ ਕਹਿਣਾ ਚਾਹੁੰਦੇ ਆ ਟੀਚਰ ਸਾਹਿਬਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਵੱਡਾ thanks ਇਹਨਾਂ ਦੇ ਦਾਦਾ ਜੀ ਦਾ ਆ। ਜੇ ਅੱਜ ਉਹ ਇਸ ਟਾਈਮ 'ਤੇ ਹੁੰਦੇ ਸਾਡੇ ਵਿੱਚ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਣੀ ਸੀ, ਕਿਉਂਕਿ ਮੈਂ ਆਪਣੇ ਅੱਖੀਂ ਦੇਖਿਆ ਹੋਇਆ ਜੋ ਉਹਨਾਂ ਨੇ ਇਹਨਾਂ ਲਈ ਮਿਹਨਤ ਕੀਤੀ ਆ।
ਜੀ
ਪਰ ਚਲੋ ਠੀਕ ਹੈ, ਉਹਨਾਂ ਦੇ ਦਾਦੀ ਜੀ ਵੀ ਬੈਠੇ ਆ, ਪਰ ਜੇ ਅੱਜ ਉਹ ਹੁੰਦੇ ਤਾਂ ਉਹਨਾਂ ਦੀ ਖੁਸ਼ੀ ਅਲੱਗ ਹੀ ਹੋਣੀ ਸੀ ਜਿੰਨਾ ਉਹਨਾਂ ਨੇ ਸੈਕਰੀਫਾਈਸ ਕੀਤਾ।
ਜੀ ਜੀ, ਕਿਉਂਕਿ ਚਾਅ ਦੇ ਵਿੱਚ, ਖੁਸ਼ੀ ਦੇ ਮਾਹੌਲ ਦੇ ਵਿੱਚ ਜਿਹੜੇ ਜੀਵ ਸਾਡੇ ਚੋਂ ਪਰਦਾ ਕਰਦੇ ਉਹਨਾਂ ਦੀ ਯਾਦ ਤਾਂ ਬਹੁਤ ਆਉਂਦੀ ਹੈ, ਉਹਨਾਂ ਦੀ ਯਾਦ ਤਾਂ ਬਹੁਤ ਆਉਂਦੀ ਹੈਗੀ ਹੈ।
ਜੋ ਉਹਨਾਂ ਦੀ ਮਿਹਨਤ ਉਹ ਜੋ
ਕੋਈ ਨਹੀਂ ਮਾਤਾ ਜੀ, ਇਹ ਮਨ ਦਿਲ ਛੋਟਾ ਨਾ ਕਰੋ। ਤੇ ਅੱਜ ਪੋਤੀ ਨੇ ਬਹੁਤ ਵੱਡਾ ਨਾਮ ਕਮਾਇਆ ਹੈਗਾ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਹਾਂਜੀ, ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਵਧੀਆ ਲੱਗਦਾ ਜੀ?
ਕਿ ਉਹਨਾਂ ਦਾ ਸੁਪਨਾ ਸੀਗਾ ਵੀ ਇਹਨਾਂ ਦੇ ਨਾਨਾ ਜੀ ਇੰਸਪੈਕਟਰ ਸੀਗੇ ਰੇਲਵੇ ਵਿੱਚ, ਸੈਂਟਰ ਗੌਰਮੈਂਟ, ਅਤੇ ਇਹਨਾਂ ਦੇ ਦਾਦਾ ਜੀ ਦਾ ਵੀ ਇਹੀ ਸੁਪਨਾ ਸੀਗਾ ਕਿ ਸਾਡੇ ਬੱਚੇ ਕੁਛ ਪੜ੍ਹ ਲਿਖ ਕੇ ਅੱਗੇ ਕਰਨਗੇ, ਔਰ ਸਾਨੂੰ ਆਸ ਪੂਰੀ ਹੈ ਵੀ ਸਾਡੇ ਬੱਚੇ।
ਕਿਉਂਕਿ ਜੀ ਜੀ ਵਾਹ ਜੀ ਵਾਹ, ਜੀ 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 ਜੀ, ਸ਼ੁਕਰੀਆ ਸ਼ੁਕਰੀਆ। ਹੁਣ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਬੱਚੇ ਦੇ ਪੰਜ ਸੌ ਤਰਿਆਨਵੇਂ ਨੰਬਰ ਜਿਹੜੇ ਹੈਗੇ ਆ, ਟੀਚਰ ਸਹਿਬਾਨਾਂ ਦੇ ਅੰਦਰ ਹੀ ਬੜੀ ਖੁਸ਼ੀ ਜਿਹੜੀ ਮਹਿਸੂਸ ਹੋ ਰਹੀ ਹੈਗੀ ਹੈ ਕਿ ਅੱਜ ਇਸ ਬੱਚੇ ਨੇ ਨਾਮ ਰੋਸ਼ਨ ਕੀਤਾ ਹੈਗਾ ਆ, ਤੇ ਬਹੁਤ ਹੀ ਵੱਡੀ ਜਿਹੜੀ ਗੱਲ ਹੈਗੀ ਆ ਉਹ ਮਲਪੁਰ ਅੜਕਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ। ਪਹਿਲਾਂ ਤਾਂ ਜੀ ਮੱਲਪੁਰ ਅੜਕਾਂ ਨੂੰ ਬਹੁਤ ਬਹੁਤ ਵਧਾਈਆਂ ਜੀ।
Thank you ਭਾਜੀ, thank you ਤੁਹਾਡਾ, DESH SEWAK ਵਾਲਿਆਂ ਦਾ, ਜਿਹੜੇ ਸਾਡੇ ਘਰ ਆਏ ਆ, ਤੇ ਸਾਨੂੰ ਇਸ ਗੱਲ ਦਾ ਮਾਣ ਆ ਕਿ ਇਹ ਬੇਟੀ ਨੇ ਸਾਡੇ ਨਾ ਪਿੰਡ ਦਾ ਨਾਮ ਰੋਸ਼ਨ ਕੀਤਾ।
ਜੀ ਜੀ ਜੀ, ਸ਼ੁਕਰੀਆ ਜੀ ਜੀ ਸ਼ੁਕਰੀਆ ਜੀ। ਬਿਲਕੁਲ ਜੀ, ਬਿਲਕੁਲ, ਕਿਉਂਕਿ ਜੀ ਜੀ
ਸਾਰਿਆਂ ਨਾਲੋਂ ਵਧੀਆ ਗੱਲ ਇਹ ਆ, ਜਿੱਥੇ ਇਹ ਪੜ੍ਹਦੀ ਆ ਉਹ ਟੀਚਰਾਂ ਨੇ ਕਿੰਨੀ ਮਿਹਨਤ ਕੀਤੀ ਹੋਊਗੀ ਕਿ ਸਾਡਾ ਮਾਣ ਇੰਨਾ ਵਧਿਆ ਕਿ we are special here for this.
ਜੀ ਜੀ ਵਾਹ, ਸ਼ੁਕਰੀਆ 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 ਸ਼ੁਕਰੀਆ। ਬਹੁਤ ਬਹੁਤ ਤਾੜੀਆਂ ਦੇ ਨਾਲ ਦੇਖ ਲਓ, ਸਪੈਸ਼ਲ ਬੱਚੇ ਦਾ ਜਿਹੜਾ ਧੰਨਵਾਦ ਹੈਗਾ ਆ ਉਹ ਪਰਿਵਾਰ ਦੇ ਵੱਲੋਂ। ਬੇਟੀਆਂ ਨੇ ਤਾਂ ਪਹਿਲੇ ਦਿਨ ਤੋਂ ਹੀ ਨਾਮ ਰੋਸ਼ਨ ਕੀਤੇ ਨੇ। ਗੁਰੂ ਨਾਨਕ ਮਹਾਰਾਜ ਜੀ ਦੀ ਬੜੀ ਹੀ ਕਿਰਪਾ, ਜਿਨ੍ਹਾਂ ਨੇ ਸਤੀ ਪ੍ਰਥਾ ਨੂੰ ਬੰਦ ਕਰਨ ਹਮਲਾ ਮਾਰਿਆ। ਇਹਨਾਂ ਧੀਆਂ ਨੂੰ ਜਿਹੜਾ ਅੱਜ ਬਹੁਤ ਵੱਡਾ ਵੱਡੇ ਲੈਵਲ ਦੇ ਉੱਪਰ, ਵੱਡੇ ਪੱਧਰ ਦੇ ਉੱਪਰ ਲੈਣ ਦੇ ਲਈ ਗੱਲ ਕਰਾਂਗੇ ਬਾਬਾ ਸਾਹਿਬ ਦੀ, ਵੀ ਆਰ ਡਾਕਟਰ ਅੰਬੇਦਕਰ ਸਾਹਿਬ ਜੀ ਦੀ ਕਿਰਪਾ ਸਦਕਾ ਹੀ ਇਹ ਪੜ੍ਹਾਈ ਨਸੀਬ ਹੋਈ ਹੈ। ਇਹਨਾਂ ਬੱਚਿਆਂ ਨੇ ਨਾਮ ਕਮਾਇਆ ਹੈਗਾ। ਨਹੀਂ ਔਰਤ ਨੂੰ ਪਿਆਰੇ ਸਾਥੀਓ ਪੜ੍ਹਨ ਦਾ ਵੀ ਅਧਿਕਾਰ ਨਹੀਂ ਸੀਗਾ। ਸਮਾਂ ਕੁਛ ਐਸਾ ਸੀਗਾ ਕਿ ਔਰਤ ਨੂੰ ਘਰ ਤੱਕ ਹੀ ਸੀਮਤ ਰੱਖਿਆ ਜਾਂਦਾ। ਸਲੂਟ ਹੈ ਭੀਮ ਰਾਓ ਡਾਕਟਰ ਅੰਬੇਦਕਰ ਸਾਹਿਬ ਜੀ ਨੂੰ ਕਿ ਜਿਨ੍ਹਾਂ ਦਾ ਸਦਕਾ ਇਸ ਬੱਚੀ, ਇਸ ਧੀ ਧਿਆਣੀ ਨੇ ਮੱਲਪੁਰ ਅੜਕਾਂ ਦਾ ਨਾਮ ਰੋਸ਼ਨ ਕੀਤਾ ਹੈਗਾ। ਦਿਓ ਇਜਾਜ਼ਤ JAGTAR SINGH JABBOWAL ਨੂੰ। ਪਿਆਰ ਭਰੀ ਸਤਿ ਸ੍ਰੀ ਅਕਾਲ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।